ਕਰਾਈਏ ਪਿਆ ਦੇਖ, ਐ ਕਹਿੰਦੀ ਆ ਵੀ ਬਸ ਲੈ ਜਾ ਹੱਕ ਕੇ। ਲਓ ਜੀ ਫਿਰ ਕਰੋ ਦਰਸ਼ਨ ਇਹਨਾਂ ਦੇ ਗੁਰਦੁਆਰੇ ਦੇ। ਰਹਿ ਜਾਂਦਾ ਵੀ ਪਿੱਛੇ ਮੁੜ ਜੂਗਾ, ਮਤਲਬ ਪਿੱਛੇ ਟ੍ਰੇਲਰ ਪਿੱਛੇ ਜਾਣ ਲੱਗ ਜਾਂਦਾ, ਗੱਡੀ ਪਰ ਮੂਹਰ ਨੂੰ ਜਾਂਦੀ ਹੁੰਦੀ ਆ।
Can you feel? Move your body, it's so real.
ਨਹੀਂ, ਸੈਕੰਡ ਐਗਜ਼ਿਟ ਲੈ ਲਾਂਗੇ ਔਨ ਬੋਰਡ ਤੋਂ ਸੈਕੰਡ ਐਗਜ਼ਿਟ। ਠੀਕ ਆ, ਬਹੁਤ ਸਮਝ ਗਿਆ। ਆ ਹੁਣ ਇੱਥੇ ਰਾਈਟ ਸਾਈਡ ਤੇ, ਇਹ ਰਾਈਟ ਸਾਈਡ ਵਾਲਾ ਮਤਲਬ ਫਸਟ ਐਗਜ਼ਿਟ ਹੁੰਦਾਗਾ ਤੇ 2 ਨੰਬਰ ਵਾਲਾ ਸੈਕੰਡ ਐਗਜ਼ਿਟ ਹੁੰਦਾਗਾ, ਇਹ ਹਿਸਾਬ ਹੁੰਦਾ। ਹੁਣ ਆਹ ਸਪੀਡ ਲਿਖੀ ਆ 50 ਦੀ, 50 ਦੀ ਸਪੀਡ ਆ। ਰਾਈਟ ਸਾਈਡ ਦੇ ਖੰਭਿਆਂ ਤੇ ਲੱਗੇ ਹੋਏ ਨੇ ਕੈਮਰੇ। ਜੇ ਆਪਾਂ ਨੇ ਸਪੀਡ ਵਧਾਈ, ਇਹਨੇ ਉਹਦੀ ਆਪਣੀ ਫੋਟੋ ਕਰ ਦੇਣੀ ਆ ਕਰਕੇ। ਹੁਣ ਰਾਈਟ ਸਾਈਡ ਦਾ ਘਰ ਬਣੇ ਹੋਏ ਨੇ, ਲੈਫਟ ਸਾਈਡ। ਲਓ ਜੀ ਫਿਰ ਕਰੋ ਦਰਸ਼ਨ ਇਹਨਾਂ ਦੇ ਗੁਰਦੁਆਰੇ ਦੇ। ਇਹ ਹੈਗਾ ਜੀ ਮਸਜਿਦ, ਦੇਖੋ ਰੰਗ ਭਾਗ ਲਾਏ ਪਏ ਨੇ ਬਈ ਚੋਬਰਾਂ ਨੇ। ਇਹ ਰੋਡ ਆ, ਇਹਦੇ ਅੰਦਰ ਆਪਣੀ ਸਾਈਡ ਬਣ ਰਹੀ ਹੈ ਜਿੱਥੇ ਆਪਾਂ ਗੱਡੀ ਖਾਲੀ ਕੀਤੀ ਆ। ਆਹ ਸਾਹਮਣੇ ਦੇਖੋ ਤੁਸੀਂ ਮਸਜਿਦ, ਕਿਆ ਬਾਤ ਹੈ। ਐਂਡ ਕਰਾਇਆ ਪਿਆ ਨਾ ਕੰਮ, ਜਮਾ ਸਿਰੇ ਹੀ ਕਰਿਆ ਪਿਆ। ਹੁਣ ਆਪਾਂ ਜਾਣਾਗਾ ਸਾਸਕੋ ਦੇ ਮੱਤੇ ਦੇ ਉਧਰਲੀ ਸਾਈਡ। ਆਪਾਂ ਰੱਬ ਸੁੱਖ ਰੱਖੀ ਕੇ ਲਿਖਾ ਹੈ parking men solution women prayer room, women prayer room ਸਿੱਧਾ ਜਾ ਕੇ ਆ। ਇਹ ਮਸਜਿਦ ਆ ਪੂਰੀ ਵੱਡੀ, ਦੇਖੋ ਕਿੰਨੀ ਸੋਹਣੀ ਬਣੀ ਆ। ਸਹੀ ਆ ਨਾ? ਤਾਂ ਹੀ ਕਹਿੰਦੇ ਹੁੰਦੇ ਆ, ਘੁੰਮੋ ਫਿਰੋ, ਜ਼ਿੰਦਗੀ ਦੇ ਆਨੰਦ ਲਓ, ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ ਹੈਗੀ। ਹੈਂ, ਹੁਣ ਚੱਲਦੇ ਆਪਾਂ ਉਹ ਸਾਹਮਣੇ ਹਸਕੋ ਦਾ ਮੱਤਾ, ਪਰ ਆਪਾਂ ਨੂੰ ਹੁਣ ਕਲੀਅਰ ਰਸਤਾ ਨਹੀਂ ਪਤਾ ਹੈਗਾ ਵੀ ਇੱਧਰ ਦੀ ਹੋਊਗਾ ਕਿ ਨਹੀਂ। ਆਈਡੀਆ ਲਾ ਕੇ ਦੇਖਦੇ ਆ, ਮੁਸ਼ਕਲ ਆ ਵੈਸੇ, ਪਰ ਹੋ ਵੀ ਸਕਦਾ ਕਿਉਂਕਿ ਇਹ ਮਸਜਿਦ ਆ ਨਾ, ਇਹਨੂੰ ਮਸਜਿਦ ਨੂੰ ਉਧਰੋਂ ਵੀ ਰਾਹ ਹੋ ਸਕਦਾ ਆਉਣ ਲਈ। ਤਾਂ ਕਰਕੇ ਆਪਾਂ ਟਰਾਈ ਕਰਦੇ ਆ। ਆਪਾਂ ਕਰਨਾਗਾ ਹੁਣ ਡਿਨਰ ਸ਼ਾਮ ਦਾ। ਕਰਾਈਏ ਪਿਆ ਦੇਖ, ਐ ਕਹਿੰਦੀ ਆ ਵੀ ਬਸ ਲੈ ਜਾ ਹੱਕ ਕੇ। ਪਰ ਡੌਜ ਖੜੀ ਆ, ਮੁੰਡਾ ਡੌਜ ਚ ਤੇਲ ਪਵਾਈ ਜਾਂਦਾਗਾ। ਚਲੋ ਠੀਕ ਹੈ, ਹੁਣ ਮਿਲਦੇ ਆ ਰੋਟੀ ਪਾਣੀ ਖਾ ਕੇ। ਇੱਧਰ ਮਸਜਿਦ ਬਣੀ ਵੀ ਸੱਜੇ ਹੱਥ। ਲਓ ਜੀ, ਆਪਾਂ ਤੁਹਾਨੂੰ ਕਿਹਾ ਸੀ ਨਾ ਵੀ ਅੱਜ ਪਿੰਡ ਦੀ ਯਾਦ ਆਊ। ਆਹ ਦੇਖ ਜਾਂਦਾ ਝੋਟਾ, ਪਤਾ ਨਹੀਂ ਕਿੰਨੇ ਗੱਜ ਪਹੁੰਚ ਜਾਣਗੇ 2-3 ਘੰਟਿਆਂ ਦੇ ਵਿੱਚ ਵਿੱਚ ਦਿੱਲੀ।
ਅੰਮ੍ਰਿਤਸਰ ਜਾਂ ਫਿਰ ਬੰਬੇ ਜਾ ਕੇ ਉਤਰਨਗੇ। ਇਹਦੇ ਕਰਕੇ ਆਪਾਂ ਕਿਹਾ ਸੀਗਾ ਵੀ ਅੱਜ ਪਿੰਡ ਦੀ ਯਾਦ ਆਉਣੀ ਆ। ਚਲੋ ਜਾ ਵੀ ਝੋਟਿਆ, ਆਪਾਂ ਤਾਂ ਹਜੇ ਖਾਓ ਪੀਓ ਐਸ਼ ਕਰੋ, ਜਦੋਂ ਕਿਤੇ ਜਾਣਾ ਹੋਇਆ ਫਿਰ ਤੇਰੇ ਕੋਲੇ ਆਵਾਂਗੇ।
Pulling up black windows once you go down. You must be crazy if you think that I'ma slow down.
ਇੱਧਰ ਚੱਲ ਰਹੀ ਆ LCD
Don't wanna hear it talking shit, fuck the drama.
ਹੈਂ, ਦਿਖਾ ਦੇ clear.
Keep it coming, I'ma send you to your mama. Pistol whip, whip, clip, get the guns out.
ਹਾਂ, Very good, clear ਦਿਖਾ ਇੱਕ ਮਿੰਟ ਖੜ ਕੇ ਦਿਖਾਉਣਾ।
Dropping bodies in the place till the sun's out. Can't fuck with me, so don't even try. Cause when the bullets fly, I'm the last one to die.
ਹਾਂ, ਉਧਰ ਜਹਾਜ਼ ਤੇ ਜਹਾਜ਼ ਚੜੀ ਜਾਂਦੇ ਨੇਗੇ। ਹੁਣ ਓਹਲੇ ਹੋ ਗਿਆ ਮਸਜਿਦ ਦੇ, ਨਹੀਂ ਪਹਿਲਾਂ ਪੂਰਾ ਵਧੀਆ ਦਿਖ ਰਿਹਾ ਸੀਗਾ। ਉੱਤੇ ਚਲਿਆ ਗਿਆ ਇੱਕ ਉਹ ਉੱਪਰ ਉੱਤੇ ਚਲਿਆ ਗਿਆ। ਇੱਥੇ ਨਾ ਏਅਰਪੋਰਟ ਇੱਧਰ right side ਤੇ, ਹੋ ਤੇ ਚੜ ਰਿਹਾ ਇੱਕ ਹੋਰ,
Pulling up black windows once you go down. You must be crazy if you think that I'ma slow down. Don't wanna hear it talking shit, fuck the drama.
ਉਹਦੇ ਕਰਕੇ ਆਹ ਬਿਲਡਿੰਗ ਦਾ ਸਿਰੇ ਹੀ ਕਰਾਈ ਜਾਂਦੀ ਆ।
Coming, I'ma send you to your mama. Pistol whip, whip, clip, get the guns out.
ਲਾਈਟਾਂ ਲਾ ਰੱਖੀਆਂ ਨੇ ਇਹਨਾਂ ਨੇ, ਚੋਬਰਾਂ ਨੇ ਜਮਾਂ ਐਂਡ ਕਰਾ ਰੱਖਿਆ।
Dropping bodies in the place till the sun's out.
ਹੋ ਜਾਂਦਾ ਜਹਾਜ਼ ਇੱਕ।
Can't fuck with me, so don't even try. Cause when the bullets fly, I'm the last one to die.
ਆ ਸਾਹਮਣੇ ਬਣ ਰਹੀ ਹੈਗੀ ਆਪਣੀ building, ਜਿੱਧਰ ਗੱਡੀ ਖਾਲੀ ਕਰਦੇ ਆਪਾਂ।
Pulling up black windows once you go down. You must be crazy if you think that I'ma slow down.
ਆਹ ਸਾਹਮਣੇ ਜਿਹੜੀ ਕੰਧ ਹੈਗੀ, ਇਹ ਕੰਧ ਕੰਨੀ ਜਾ ਕੇ।
Don't wanna hear it talking shit, fuck the drama. You keep it coming, I'ma send you to your mama.
ਆਹ ਦੇਖੋ ਯਾਰ, ਦਿਲ ਖੁਸ਼ ਕਰਤਾ ਨੇ ਬਾਬੇ ਮਸਜਿਦ ਨੇ।
Pistol whip, whip, clip, get the guns out. Dropping bodies in the place till the sun's out. Can't fuck with me, so don't even try. Cause when the bullets fly, I'm the last one to die.
ਚਲੋ ਆਪਾਂ ਹੁਣ ਆਪਣੀ ਸਾਈਡ ਹੋਈਏ।
Pulling up black windows once
ਕੋਈ ਗੱਲਾਂ ਕਰਨ ਵਾਲੀਆਂ ਨੇ, ਕੋਈ ਦਿਖਾਉਣ ਵਾਲੀਆਂ ਨੇ। ਬਾਬੇ ਜਿਹੜਾ ਬੰਦਾ ਇੱਥੇ ਆਉਂਦਾ ਨਾ, ਉਹਨੂੰ ਪਤਾ ਲੱਗਦਾ। ਆਹ ਕਾਈ ਦੇਖ ਲਓ, ਕਾਈ ਜਿਹੜੀ ਆਪਣੇ ਟਿੱਬਿਆਂ ਤੇ ਖੜੀ ਹੁੰਦੀ ਆ, ਉਹਦਾ ਹੀ ਇਹਨਾਂ ਨੇ ਮਤਲਬ ਕਿ ਫੁੱਲ ਬੂਟਿਆਂ ਦੇ ਤੌਰ ਤੇ ਜਾਂ ਸਜਾਵਟ ਦੇ ਤੌਰ ਤੇ ਯੂਜ਼ ਕੀਤੀ ਵੀ ਹੈਗੀ ਕਾਈ ਨੂੰ। ਕਾਈ ਕਹਿੰਦੇ, ਕਾਈ ਨਹੀਂ, ਕਾਈ ਜਿਹੜੀ ਟਿੱਬਿਆਂ 'ਚ ਹੁੰਦੀ ਆ ਹਰੀ, ਉਹ। ਆਪਾਂ ਆ ਗਏ ਇੱਥੇ, ਉਹ ਖੜਾ ਸਾਹਮਣੇ ਆਪਣੇ ਉਹਦੀ ਅਖਤ ਜਮਦੂਤ ਦਾ ਝੋਟਾ, ਠੀਕ ਹੈ ਨਾ। ਹੁਣ ਇਹ ਤੋਂ ਬਾਅਦ ਆਪਾਂ ਫ੍ਰੀ ਆ 2 ਵਜੇ ਤੱਕ। 2 ਵਜੇ ਨੂੰ ਐਂਟਰੀ ਖੁੱਲੂ, 3, 3:30 ਵਜੇ ਨੂੰ ਸਾਈਡ ਤੇ ਲੋਡ ਕਰਕੇ ਦੁਬਾਰੇ ਫੇਰ ਮੁੜ ਆਉਣਾ ਗਾ। ਕੱਲ੍ਹ ਨੂੰ ਦਿਨੇ 2 ਵਜੇ ਤੱਕ ਖੁੱਲੀ ਆ, ਕੱਲ੍ਹ ਨੂੰ ਫੇਰ ਦੁਬਾਰੇ ਹਿੰਮਤ ਨਾਲ ਮੁੜ ਜਾਣਾ ਗਾ। ਇਹ ਜੁੰਮਾ ਤੇ ਬਾਹਰ ਦੱਬ ਕੇ ਕੰਮ ਕਰਨਾ ਪੈਂਦਾ, ਫਿਰ ਲੋਟ ਰਹਿੰਦਾ ਕੰਮ, ਠੀਕ ਹੈ। ਲਓ ਜੀ, ਹੁਣ ਆਪਾਂ ਪਹੁੰਚ ਗਏ ਆਪਣੇ ਝੋਟੇ ਕੋਲੇ। ਹੁਣ ਆਪਾਂ ਆਰਾਮ ਨਾਲ ਸੌਂ ਜਾਣਾ, ਠੀਕ ਹੈ। ਮਿਲਦਾ ਮੈਂ ਤੁਹਾਨੂੰ ਗੱਡੀ 'ਚ ਬਹਿ ਕੇ। ਕਰਕੇ ਲਾ ਲੈਣੀ ਆ, ਕਿਉਂਕਿ ਇੱਥੇ ਜਮਾਂ ਸਿਕਿਉਰਿਟੀ ਗਾਰਡ ਵਿਚਾਰਾ ਬੈਠਾ ਗਾ। ਉਹ ਕਹਿੰਦਾ ਯਾਰ ਉੱਧਰ ਕਰਕੇ ਲਾ ਲਾ, ਕਹਿੰਦਾ ਗੱਡੀ, ਮੈਨੂੰ ਕਹਿੰਦਾ ਥੋੜ੍ਹੀ ਜਿਹੀ ਪ੍ਰੋਬਲਮ ਆਊਗੀ ਫਿਰ ਮਿਊਜ਼ਿਕ ਸੁਣਨ 'ਚ। ਮੈਂ ਕਿਹਾ ਵੀ ਮਿੱਤਰਾ ਕੋਈ ਗੱਲ ਨਹੀਂ, ਤੇਰੀ ਇਹ ਟੈਨਸ਼ਨ ਵੀ ਦੂਰ ਕਰ ਦਿੰਦੇ ਆ, ਇਹ 'ਚ ਕੀ ਗੱਲ ਆ। ਲੈ ਵੀ ਠੀਕ ਹੈ ਜੀ, ਓਕੇ, ਗੁੱਡ ਨਾਈਟ। ਹੁਣ ਆਪਣੇ ਵੱਲੋਂ ਆਪਾਂ ਨੈਕਸਟ ਵਲੌਗ ਦੇ ਵਿੱਚ ਮਿਲਾਂਗੇ ਤੁਹਾਨੂੰ, ਤੇ ਤੁਸੀਂ ਭਾਈ ਬਣ ਕੇ ਫੱਟੇ ਚੱਕ ਦੋ ਲਾਇਕ ਲੂਕ ਕਰਨ ਵਾਲੇ, ਠੀਕ ਹੈ ਨਾ? ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਸੀ ਇਹ ਗੱਲ ਬਾਈ, ਤੁਹਾਡੇ ਹੌਸਲੇ ਦੀ ਉੱਡਣਾ ਆਪਾਂ ਨੇ। ਜੇ ਆਪਾਂ ਨੂੰ ਲਾਈਕ ਆਉਣਗੇ ਫੇਰ ਹੀ ਮੈਂ ਮਾਰੂੰਗਾ ਮੱਥਾ ਚੀਜ਼ਾਂ ਦਿਖਾਉਣ 'ਚ। ਹੁਣ ਹਾਂ, ਇੱਕ ਚੀਜ਼ ਇਹ ਤਾਂ ਤੁਸੀਂ ਬਹੁਤ ਇੰਟਰਸਟਿੰਗ ਏਰੀਆ ਦੇਖੋਗੇ ਅੱਗੇ ਅੱਗੇ, ਜਿਹੜੇ ਮੈਂ ਸਾਲ ਭਰ 'ਚ ਦੇਖੇ ਨੇ ਪੂਰੇ। ਮੈਨੂੰ ਆਇਆ ਤੁਸੀਂ ਵੀ ਦੇਖੋ ਵਧੀਆ ਨਾਲ ਨਾਲ। ਮੈਂ ਪਿੰਡ ਬੈਠੇ ਬੈਠੇ ਤੁਹਾਨੂੰ ਸਾਊਦੀ ਅਰਬ ਘੁੰਮਣ ਨੂੰ ਮਿਲ ਰਿਹਾ ਹੈਗਾ। ਹੋਰ ਯਾਰ, ਚੱਕ ਲਓ ਚੱਕ ਦੋ ਫੱਟੇ ਲਾਈਕ ਸ਼ੇਅਰ ਵਾਲੇ। ਸ਼ੇਅਰ ਚੱਲ ਨਾ ਕਰੋ, ਸ਼ੇਅਰ ਲਈ ਮੈਂ ਤੁਹਾਨੂੰ ਕਹਿੰਦਾ ਹੀ ਨਹੀਂਗਾ, ਕੋਈ ਚੱਕਰ ਹੀ ਨਹੀਂ ਆਪਾਂ ਨੂੰ ਸ਼ੇਅਰ ਸ਼ੂਰ ਦਾ ਕੋਈ ਚੱਕਰ ਨਹੀਂ। ਆਪਾਂ ਨੂੰ ਸਿਰਫ ਕੀ ਆ, ਆਪਣੀ ਵੀਡੀਓ ਤੇ ਲਾਈਕ ਆ ਜਾਵੇ, ਸੋਹਣਾ ਜਿਹਾ ਕਮੈਂਟ ਆ ਜਾਵੇ, ਬਸ that's it. ਤੇ ਆਪਣੀ ਵੀਡੀਓ ਬੰਦਾ ਦੇਖ ਲੇ ਸਾਰੀ, ਬਸ। ਹੋਰ ਇਦੋਂ ਅੱਗੇ ਆਪਾਂ ਨੂੰ ਕੁਝ ਨਹੀਂ ਚਾਹੀਦਾ ਹੈਗਾ, ਕੋਈ ਚੱਕਰ ਹੀ ਨਹੀਂ ਹੈਗਾ। ਆਪਾਂ ਉਹਨਾਂ ਵਾਲੀ ਗੱਲ ਹੀ ਨਹੀਂ ਕਰਦੇ ਹੈਗੇ ਵੀ ਐਂ ਕਰੋ ਜੀ, ਉਹ ਕਰੋ ਜੀ, ਠੀਕ ਹੈ ਨਾ? ਤੇ ਚਲੋ ਠੀਕ ਆ, ਹੁਣ ਮੈਂ ਮਾੜਾ ਜਿਹਾ ਸਮਾਨ ਜਿਹਾ ਲੱਭ ਲਾਂ ਗੱਡੀ 'ਚ ਕੋਈ ਮਾੜਾ ਜਿਹਾ, ਫਿਰ ਉੱਧਰ ਜਾ ਕੇ ਸੌਂਦੇ ਆਂਗੇ, ਪਿੱਛੇ ਉੱਧਰ ਨੂੰ ਕਰ ਗੱਡੀ ਦਾ ਲਾ ਕੇ, ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਓਕੇ ਜੀ, thank you, Sat Sri ਅਕਾਲ।
ਕਿਹਦਾ ਦਿਲ ਕਰੇ ਸੌ ਤੇ ਛੱਡੀ ਹੋਵੇ ਨਾ, ਆਸ਼ਕ ਇਹ ਸੋਚਦਾ ਕਿ ਕੱਲਾ ਮਿਲੇ ਟਾਈਮ, ਕੁੜੀ ਨਾ ਕਬਾਬ ਚ ਕੋਈ ਹੱਡੀ ਹੋਵੇ ਨਾ। ਕਿਹਦਾ ਦਿਲ ਕਰੇ ਕੁੱਟੇ ਯਾਰਾਂ ਨਾ ਸਵਾਦ ਨਾ, ਲਾਈਫ ਸੀ ਸਕੂਲ ਦੀ ਕੋਈ ਫਿਕਰ ਸੀ ਯਾਦ ਨਾ। ਕਿਹਦਾ ਦਿਲ ਕਰੇ ਕਿ ਜਵਾਨੀ ਚਲੀ ਜਾਵੇ, ਕਿਹਦਾ ਦਿਲ ਕਰੇ।
In 400 meters, keep left to stay on Airport Road, Route 539.